ਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆ ਜੀ। ਇੱਕ ਤਾਂ ਗੱਭਣ ਹਜੇ ਥੋੜੇ ਦਿਨ ਲੈਂਦੀ ਆ ਤੇ ਇੱਕ ਤਾਜੀ ਸੂਈ ਆ। ਤੇ ਆਜੋ ਆਪਾਂ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਮੰਦਰ ਪੰਡਤ ਆ ਬਾਈ।
ਠੀਕ ਆ, ਪਿੰਡ ਭਗਤਾ ਭਾਈ ਕਾ, ਤਹਿਸੀਲ ਫੂਲ, ਨੇੜੇ ਪਿੰਡ ਆਪਣੇ ਕਿਹੜਾ ਰਹਿ ਜਾਂਦਾ?
ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ। ਆਹ ਕਲਗਾ ਨੇੜੇ।
ਠੀਕ ਆ ਜੀ, ਮੋਬਾਈਲ ਨੰਬਰ ਬੋਲ ਦਿਓ।
8196015435।
ਠੀਕ ਆ ਜੀ,
98558 30528।
ਇਹ ਬਾਈ ਦੇ ਦੋਵੇਂ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਹੇ ਆ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ?
ਇਹ ਬਾਈ ਤੀਜੇ ਸੂਏ ਆ ਸੂਈ ਆ ਜੀ।
ਤੀਜਾ ਸੂਆ ਪਿਓਰ ਸੂਈ ਆ।
ਹਾਂ ਸੂਈ ਆ।
ਕਦੋਂ ਸੂਈ ਆ ਬਾਈ?
ਉਹ ਘੰਟਾ ਕੀ ਹੋਇਆ ਜੀ।
ਘੰਟਾ ਹੋ ਗਿਆ ਸੂਈ ਨੂੰ, ਜੇਰ ਹਜੇ ਪਈ ਨਹੀਂ ਹਨਾ, ਲੜ ਤੁਰਿਆ ਵਾ ਹਨਾ, ਲੜ ਬਾਈ ਤੁਰਿਆ ਵਾ, ਜੇਰ ਪਈ ਨਹੀਂ ਹਜੇ।
ਹਜੇ ਜੇਰ ਪਈ ਨਹੀਂ ਜੀ। ਹਾਂ ਹਾਂ।
ਬੱਚਾ ਬਾਈ ਕੀ ਦਿੱਤਾ?
ਬੱਚਾ ਦਾ ਬੱਚਾ ਮਗਰ ਬੱਚਾ।
ਬੱਚਾ ਬੱਸਾ ਦਿੱਤਾ, ਬੱਸਾ ਬਹੁਤ ਚੰਗਾ ਦਿੱਤਾ ਹਨਾ। ਤੇ ਕਿੰਨਾ ਕੁ ਬਾਈ ਬੋਲਾ ਕੱਢਤਾ ਫਿਰ?
ਇਹ ਦੁੱਧ ਦਾ ਬੱਚਾ ਬੁੱਚਾ ਲਾਇਆ ਨਹੀਂ ਮੈਂ ਕਹਦੇ। ਹੁਣੀ ਸੂਈ ਆ ਜੀ।
ਠੀਕ ਆ, ਹੁਣੀ ਬਾਈ ਕਹਿੰਦਾ ਸੂਈ ਆ।
ਹਾਂ
ਬਾਕੀ ਅੱਡਰ ਆਪਾਂ ਚੈੱਕ ਕਰਾਣੇ ਬਾਈ, ਬਹੁਤ ਸੋਹਣਾ।
ਥਣ ਥਣ ਬਹੁਤ ਚੰਗਾ ਹੈ।
ਮੈਂ ਕਹਿਣਾ ਬਾਈ ਕਿਆ ਬਾਤਾਂ, ਬਹੁਤ ਚੰਗਾ ਥਣ ਲੱਗਾ, ਮੁੱਠੀ ਵਾਲਾ ਥਣ। ਜੇ ਆਪਾਂ ਗੱਲ ਕਰੀਏ ਨਾ ਪੂਰੀ ਬਿੱਥੀ ਦਾ ਥਣ ਲੱਗਾ, ਮੱਝਾਂ ਨੂੰ ਥਣ ਲੱਗਿਆ ਹੁੰਦਾ ਬਾਈ ਹਨਾ, ਇਹੋ ਜਿਹਾ ਉਹ ਹੈ ਜਿਹਾ ਬਾਈ ਥਣ ਲੱਗਿਆ ਵਾ।
ਹਾਂ ਹਾਂ।
ਤੇ ਕਿੰਨਾ ਕੁ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਦੁੱਧ ਦੇ ਦੂ 15-16 ਕਿਲੋ।
15-16 ਲੀਟਰ ਦੁੱਧ ਦੇ ਦੂਗੀ।
ਹਾਂ ਬਾਕੀ ਅਗਲੇ ਦੀ ਸੇਵਾ ਕਰੀ।
ਬਾਕੀ ਬਾਈ ਫੈਟ ਚੰਗੀ ਆ, ਉਹ ਦੁੱਧ ਨਾਲ ਜਮਾ ਜੇ ਆਪਾਂ ਗੱਲ ਕਰੀਏ ਮੱਝਾਂ ਵਰਗਾ ਹੋਊ ਕਿ ਨਹੀਂ ਬਾਈ?
ਹਾਂ ਹਾਂ ਦੁੱਧ ਮਈਆਂ ਵਾਲਾ।
ਬਾਕੀ ਗਰਮੀ ਦਾ ਸੀਜ਼ਨ ਆ ਰਿਹਾ ਬਾਈ ਮੂਹਰੇ, ਉਸ ਹਿਸਾਬ ਨਾਲ ਤੁਸੀਂ ਅੰਦਾਜ਼ਾ ਲਾ। ਮੋੜ ਦਾ ਬਾਈ, ਕੋਈ ਗੱਲ ਨਹੀਂ।
ਪਾਣੀ ਵਿਖਾ ਲਈ ਕਿਉਂ ਲਾਉਣਾ? ਪਾਣੀ ਚਲਾਉਣੀ ਖਾ ਲਾ ਵਿਖਾ ਲਾ ਵਿਖਾ ਲਾ।
ਤੋਰਾ ਬਾਈ ਚੈੱਕ ਕਰ ਲਓ, ਕਰਮ ਵਾਲੀ ਦਾ ਇੱਕ ਨੰਬਰ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ। ਤੇ ਬਾਈ ਕੀ ਮੁੱਲ ਆ ਫਿਰ?
ਹੈ ਜੀ ਮੁੱਲ ਕਿੰਨਾ ਕਰਾਈ ਜਾਵੇ? 63,000 ਦੀ ਦੇਵਾਂਗੇ ਬਈ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 63,000 ਦੀ ਆਪਾਂ ਬੈੜ ਦੇ ਦਿਆਂਗੇ। ਬਾਕੀ ਚਾਰੂ ਚੂਰੂ ਕਿਵੇਂ ਆ ਬਾਈ?
ਚੂਰੀ ਚਾਰੂ ਫੁੱਲ ਆ।
ਠੀਕ ਆ, ਚਾਰੂ ਚੂਰੂ ਬਾਈ ਕਹਿੰਦਾ ਫੁੱਲ ਆ। ਬਾਕੀ ਜੇ ਲੇਵਾ ਦੀ ਗੱਲ ਕਰੀਏ ਨਾ, ਮੈਂ ਕਹਿੰਦਾ ਕਿਆ ਬਾਤ ਆ, ਫੀਟਿੰਗ ਵਾਲਾ ਲੇਵਾ ਤੇ ਪੂਰੀ ਵਿੱਥੀ ਤੇ ਥਣ ਲੱਗਿਆ ਵਾ। ਤੋਰਾ ਬਾਈ ਚੈੱਕ ਕਰ ਲਓ, ਜਮਾ ਇੱਕ ਨੰਬਰ ਆ। ਬਾਕੀ ਬਾਈ ਧਾਰ ਵੀ ਊਂ ਬਹੁਤ ਚੰਗੀ ਹੋਊ ਹਨਾ।
ਹਾਂ ਚੋਣ ਚੋਣ ਇੱਕ ਨੰਬਰ ਦਾ।
ਠੀਕ ਆ ਬਾਈ, ਅੱਗੇ ਬਾਈ 2 ਨੰਬਰ ਤੇ
ਇਹ ਹਾਂ ਇਹ ਗੱਬਣ ਹੈ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜੇ ਸੂਏ ਸੂਗੀ ਬਈ।
ਦੂਜਾ ਸੂਆ ਸੂੰਦੀ ਹੈ। ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਦੁੱਧ 20 ਕਿਲੋ ਪਹਿਲਾਂ ਨੇ ਦਿੱਤਾ।
ਪਹਿਲਾਂ ਨੇ 20 ਲੀਟਰ ਕੱਢਿਆ ਵਾ ਹੈਗਾ।
ਹਾਂ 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 ਹਾਂ।
ਠੀਕ ਆ, ਐਤਕੀ ਕਿੰਨਾ ਕੁ ਦੇ ਦੂ ਬਾਈ ਐਸਟੀਮੇਟ ਜਾਂ?
ਐਤਕੀ ਆ ਨਾ ਸੇਬ ਆ ਗਈ ਹੈ।
ਠੀਕ ਆ, ਅਗਲੇ ਦੀ ਸੇਵਾ ਹਨਾ।
ਹਾਂ ਚਾਹੀਦਾ ਭਾਈ ਤੇ
ਤੇ ਹਜੇ ਕਿੰਨੇ ਕੁ ਦਿਨ ਲੈ ਜੂਗੀ?
ਲੈ ਜੂ 5-7 ਦਿਨ।
ਠੀਕ ਆ, ਲੇਵਾ ਹਜੇ ਕੱਚਾ ਕੱਚਾ ਪਿਆ ਹਨਾ, ਭਰ ਕੇ ਸੂਣਾ ਕਰਮਾਂ ਨੇ, ਬਾਕੀ ਗੋਲ ਮਟੋਲ ਪਈ ਆ ਬਾਈ, ਜਰਸੀ ਆ ਗਈ ਪੰਜਾਬ ਵਾਲੀ ਹਨਾ।
ਕੱਚੀ ਆ ਲੇਵਾ ਬਹੁਤ ਕਰਦੀ ਆ, ਬਹੁਤ ਕਰਦੀ ਆ, ਲੇਵਾ ਬਹੁਤ ਕਰਦੀ ਆ। ਪਿਓਰ ਜਰਸੀ। ਹਾਂ
ਖੋਲ ਦੇ ਨੂੰ ਬਾਈ, ਤੋੜ ਦੇ ਖੋਲ ਕੇ।
ਫੜੀ ਗਿਆ।
ਕੱਦ ਬਾਈ ਬਹੁਤ ਚੰਗਾ, ਬਾਕੀ ਬਰੀਡ ਚੈੱਕ ਕਰ ਲਓ, ਫੁੱਲ ਆ ਗਈ ਬੋਦੀ ਬਾਦੀ ਨਾ ਫੁੱਲ ਆ ਕਰਮ ਵਾਲੀ। ਕਰਮ ਵਾਲੀ ਦੇ ਸੁਨੱਖ ਪੁਣੇ ਦੀ ਜੇ ਗੱਲ ਕਰੀਏ ਤਾਂ ਆਪਾਂ ਨੂੰ ਮੂੰਹੋਂ ਬੋਲਣ ਦੀ ਬਾਈ ਲੋੜ ਹੀ ਨਹੀਂ।
ਬਾਹਲੀ ਚੰਗੀ ਬੈੜ ਆ ਨਹੀਂ ਆਇਆ ਜੀ।
ਇਹ ਨਹੀਂ ਹੈਗਾ ਬਾਈ ਕਿਸੇ ਪੱਖ ਤੋਂ ਲਿੱਸੀ ਲਾਮੀ ਜਾਂ ਨਵਾਂ ਹਾਣ ਆ ਕਿ ਨਹੀਂ ਬਾਈ?
ਹਾਂ।
ਕੋਈ ਬੁਢਾਪਾ
ਪੂਰੀ ਜਵਾਨ।
ਚੈੱਕ ਕਰ ਲਓ। ਬਾਕੀ ਇਹ ਥਣਾਂ ਦੀ ਗੱਲ ਕਰੀਏ ਨਾ, ਥਣ ਬਾਈ ਬਹੁਤ ਸੋਹਣਾ ਲੱਗਾ, ਪੂਰੀ ਵਿੱਥੀ ਦੇ ਥਣ ਲੱਗਾ। ਨਾੜਾਂ ਨੂੜਾਂ ਨਾ ਆਪਾਂ ਨੇੜੇ ਤੋਂ ਚੈੱਕ ਕਰਾਉਣੇ ਲੇਵੇ ਤੇ, ਬਹੁਤ ਚੰਗੀਆਂ ਨਾੜਾਂ ਲੱਗੀਆਂ ਹੋਈਆਂ। ਚੈੱਕ ਕਰ ਲਓ ਬਾਈ, ਗੁਲਾਬੀ ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ, ਕਿਆ ਬਾਤ ਆ, ਜਿੰਨਾ ਲੇਵਾ ਹਨਾ, ਟੁੱਟਵੇਂ ਲੇਵੇ ਵਾਲੀ ਨਹੀਂ, ਫਿਕਸ ਆ ਬੰਦਾ ਰੱਖੋ।
ਬਾਹਲੀ ਚੰਗੀ ਵੈੜ ਬਾਹਲੀ ਪੂਰਾ।
ਬਾਕੀ ਨਾ ਬਾਈ ਕੋਈ ਮਸਟੈਡਸ ਆਵੇ। ਨਾਲੇ ਇੱਕ ਗੱਲ ਹੋਰ ਆ ਬਾਈ, ਗਰਮੀਆਂ ਦੇ ਤੋਹਫੇ ਆ ਕਿ ਨਹੀਂ?
ਹਾਂ ਹਾਂ, ਪਿਓਰ ਕਰ।
ਗਰਮੀ ਦਾ ਮੂਹਰੇ ਮੌਸਮ ਆ ਜੂ, ਇਹੀ ਇਹਨਾਂ ਨਹੀਂ ਚੱਲਣਾ ਗਰਮੀਆਂ 'ਚ।
ਹਾਂ।
ਇਹਦਾ ਬਾਈ ਫਿਰ ਦੇਣ ਲੈਣ ਕੀ ਮੁੱਲ?
ਇਹਦਾ ਮੁੱਲ ਤਾਂ 75,000, 70 ਦੀ ਦੇਵਾਂਗੇ।
ਮੁੱਲ 75,000?
ਹਾਂ, 70 ਦੀ ਦੇਵਾਂਗੇ।
ਠੀਕ ਆ, 70,000 ਦੀ ਬਾਈ ਕਹਿੰਦਾ ਵੈੜ ਆਪਾਂ ਦੇ ਦਿਆਂਗੇ। ਬਾਕੀ ਥੋੜਾ ਘਣਾ ਮਾਣ ਤਾਣ ਹੋ ਠੀਕ ਆ, ਬਾਈ ਕਹਿੰਦਾ ਮਾਣ ਤਾਣ ਮੌਕੇ ਤੇ ਜ਼ਰੂਰ ਕਰ ਦਿਆਂਗੇ।
ਮਾਣ ਤਾਣ ਕਰ ਦਿਆਂਗੇ ਯਾਰ।
ਵੈੜ ਬਾਈ ਖੈਰ ਆ ਵੀ ਬਹੁਤ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਕਰਮ ਵਾਲੀ ਦੇ ਬੱਸਾਗਾ।
ਹਾਂ, ਬਹੁਤ ਚੰਗਾ।
ਥਣ ਵੀ ਬਹੁਤ ਚੰਗਾ ਲੱਗਾ, ਬਾਕੀ ਚਵਾਈ ਵੀ ਇੱਕ ਨੰਬਰ ਹੋਣੀ ਹੈ ਕਿ ਨਹੀਂ ਬਾਈ?
ਚੋਣ ਇੱਕ ਨੰਬਰ, ਹਾਂ।
ਠੀਕ ਆ। ਤੇ ਨਗ ਸੀਗੇ ਬਾਈ ਭਰਾ ਕੋਲੇ ਦੋ, ਆਪਾਂ ਦੋਵੇਂ ਹੀ ਦਿਖਾਤੇ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।